ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, ਅੱਜ ਦੀ ਵੀਡੀਓ ਲੈ ਕੇ ਆਇਆ Ramtax brand ਦੇ ਪ੍ਰਿੰਟ ਸੂਟਾਂ ਦੀ। ਦਿਖਾਓ ਰੋਮੀ ਜੀ, ਕੱਲਾ ਕੱਲਾ ਪ੍ਰਿੰਟ ਦੇਖੋ ਜੀ, ਚੈੱਕ ਕਰੋ, ਇੱਕ ਤੋਂ ਇੱਕ ਪ੍ਰਿੰਟ ਲੈ ਕੇ ਆਇਆ। ਪੂਰੇ ਪੰਜਾਬ ਦੇ ਪਪੂਲਰ ਪ੍ਰਿੰਟ ਨੇ ਜਿਹੜੇ Ramtax brand ਦੇ, ਸਾਰੇ ਸਾਰੇ ਆ ਗਿਆ ਜੀ। 70 140 ਸੂਟ ਆਏ ਆ ਜੀ, 17 ਡਿਜ਼ਾਈਨ ਆ, 140 45 ਸੂਟ ਆਏ ਆ ਸਾਰੇ, ਔਰ ਪ੍ਰਿੰਟ ਇੱਕ ਤੋਂ ਇੱਕ ਲੈ ਕੇ ਆਇਆ। ਪੂਰੀ ਵੀਡੀਓ ਐਂਡ ਤੱਕ ਦੇਖਿਓ, ਕੱਲਾ ਕੱਲਾ ਪ੍ਰਿੰਟ, ਕੱਲਾ ਕੱਲਾ ਰੰਗ ਮੈਂ ਓਪਨ ਕਰਕੇ ਦਿਖਾਊਂਗਾ। ਚਾਰ ਚਾਰ ਪੰਜ ਪੰਜ ਰੰਗ ਨੇ ਸਭ ਦੇ ਵਿੱਚ। ਸੋ ਪੂਰੀ ਵੀਡੀਓ ਲਾਸਟ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਸੂਟ ਸੋਹਣੇ ਲੱਗੇ ਲਾਈਕ ਕਮੈਂਟ ਜ਼ਰੂਰ ਕਰ ਦਿਓ। ਲੋ ਜੀ, ਪਹਿਲਾ ਪ੍ਰਿੰਟ ਚੈੱਕ ਕਰੋ। ਇਹ ਵਿੱਚ ਲੀਲਨ ਦੇ ਤੇ ਵਿੱਚ ਕਾਟਨ ਦੇ ਦੋਨੋਂ ਕੁਆਲਿਟੀਆਂ ਨੇ। ਆ ਦੇਖੋ, ਇਹ ਲੀਲਨ ਦਾ ਪ੍ਰਿੰਟ ਆ ਰਿਹਾ ਜੀ, ਪਿਓਰ ਕਾਟਨ ਲੀਲਨ ਫੈਬਰਿਕ ਹੈ, ਸਭ ਤੋਂ ਸੋਹਣੀ ਕੁਆਲਿਟੀ ਹੈ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ, ਐਲੀਗੈਂਟ ਪ੍ਰਿੰਟ ਹੈ ਜੀ, ਐਲੀਗੈਂਟ ਪ੍ਰਿੰਟ ਹੈ, ਬਿਊਟੀਫੁਲ ਡਿਜੀਟਲ ਪ੍ਰਿੰਟ ਆ ਰਿਹਾ ਜੀ। ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਆ ਆ ਰਿਹਾ ਪ੍ਰਿੰਟ ਔਰ ਆ ਆ ਰਹੀ ਹੈ ਇਸ ਦੀ ਬਾਟਮ, ਮੈਚਿੰਗ ਬਾਟਮ। Ramtax brand ਨਾਮ ਹੀ ਕਾਫੀ ਹੈ। ਸੋ ਡੇਲੀ ਡੇਲੀ ਮੈਸੇਜ ਆ ਰਹੇ ਕਸਟਮਰ ਦੇ, ਭਾਜੀ Ramtax ਸੂਟ ਦੀ ਕਦੋਂ ਵੀਡੀਓ ਪਾਓਗੇ, Ramtax ਦੇ ਪ੍ਰਿੰਟ ਸੂਟ ਕਦੋਂ ਆਣਗੇ? ਸੋ ਲਓ ਜੀ, ਵਿਦਆਊਟ ਦੁਪੱਟਾ ਸੂਟ ਹੋਊਗਾ, ਬਿਨਾਂ ਦੁਪੱਟੇ ਤੋਂ ਇਹ ਆਈਟਮ ਹੈ। 950 ਰੁਪਏ ਫਲੈਟ ਰੇਟ ਰਹੇਗਾ ਔਰ ਡਿਜ਼ਾਈਨ ਇੱਕ ਤੋਂ ਇੱਕ। ਮਾਰਕੀਟ ਪ੍ਰਾਈਸ ਦੀ ਗੱਲ ਕਰਾਂ ਤਾਂ 1050, 1150 ਤੋਂ ਘੱਟ ਆਈਟਮ ਨਹੀਂ ਸੇਲ ਹੁੰਦੀ। ਸੋ 950 ਰੁਪਏ ਫਲੈਟ ਰੇਟ, ਤਿੰਨ ਤਿੰਨ ਚਾਰ ਚਾਰ ਰੰਗ ਨੇ। ਸੋ ਵੀਡੀਓ ਪੂਰੀ ਲਾਸਟ ਤੱਕ ਦੇਖਿਓ। ਪਹਿਲਾ ਪ੍ਰਿੰਟ ਚੈੱਕ ਕਰੋ, ਇਹਦੇ ਸ਼ੇਡ ਚੈੱਕ ਕਰੋ। ਇੱਕ ਆ ਰਿਹਾ ਇਹਦੇ ਚ ਬਲੂ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ, ਅਲਟੀਮੇਟ ਕਲਰ, ਅਲਟੀਮੇਟ। ਕੱਲਾ ਕੱਲਾ ਪ੍ਰਿੰਟ ਓਕੇ ਰਿਪੋਰਟ ਹੈ, ਕੱਲਾ ਕੱਲਾ ਪ੍ਰਿੰਟ ਸ਼ਾਨਦਾਰ ਪ੍ਰਿੰਟ ਲੈ ਕੇ ਆਇਆ ਜੀ, ਸ਼ਾਨਦਾਰ। ਓਏ ਹੋਏ ਹੋਏ ਹੋਏ, ਪ੍ਰਿੰਟ ਆਇਆ ਕੋਈ, ਮੈਂ ਕਹਿੰਦਾ ਇੰਨੀ ਕੁਆਂਟੀਟੀ ਦੀ ਪਹਿਲੀ ਵਾਰ ਪ੍ਰਿੰਟ ਆਇਆ Ramtax brand ਦੇ। ਲੋ ਜੀ, ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਦੋ ਦੋ ਸੂਟ ਦੀ ਕੱਟ ਹੈ। ਸੋ 950 ਰੁਪਏ ਪ੍ਰਾਈਸ ਰਹੇਗਾ। ਕਲਰ ਆਪਣਾ ਫਟਾਫਟ ਬਾਏ ਕਰ ਲਿਓ। ਸਾਡੇ ਦੋ ਨੰਬਰ ਆ, ਦੋਨੋਂ ਨੰਬਰ ਕਮੈਂਟ ਸੈਕਸ਼ਨ ਦੇ ਵਿੱਚ ਪਾਏ ਹੋਏ ਆ, ਪਿੰਨ ਕਰੇ ਹੋਏ ਆ, ਕਮੈਂਟ ਸੈਕਸ਼ਨ ਦੇ ਵਿੱਚ ਚੈੱਕ ਕਰ ਲਓ। ਆਰਡਰ ਵਾਲੇ ਦੋਨੋਂ ਨੰਬਰ ਉੱਥੇ ਹੈਗੇ ਆ, ਬਾਕੀ ਡਿਸਕ੍ਰਿਪਸ਼ਨ 'ਚ ਵੀ ਹੈਗੇ ਆ। ਆਪਣਾ ਆਰਡਰ ਫਟਾਫਟ ਪਲੇਸ ਕਰ ਲਿਓ, 950 ਰੁਪਏ ਪ੍ਰਾਈਸ ਰਹੇਗਾ। ਸੋ ਬਿਊਟੀਫੁਲ ਡਿਜੀਟਲ ਪ੍ਰਿੰਟ ਆ ਚੈੱਕ ਕਰੋ ਜੀ, ਇੱਕ ਪ੍ਰਿੰਟ ਮੈਚਿੰਗ ਪ੍ਰਿੰਟ ਸੂਟ, ਇਹ ਪਿਓਰ ਕਾਟਨ ਦੇ ਵਿੱਚ ਆਏਗਾ ਜੀ, 950 ਰੁਪਏ ਪ੍ਰਾਈਸ ਰਹੇਗਾ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ, ਸਭ ਤੋਂ ਸੋਹਣਾ ਪ੍ਰਿੰਟ। ਰੰਗ ਲੈ ਕੇ ਆਇਆ ਚਾਰ, ਚਾਰੇ ਰੰਗ ਸ਼ਾਨਦਾਰ। ਓਏ ਹੋਏ ਹੋਏ, ਪ੍ਰਿੰਟ ਦੇਖੋ ਕਿੰਨਾ ਜ਼ਬਰਦਸਤ ਹੈ। ਡਿਜੀਟਲ ਪ੍ਰਿੰਟਿੰਗ, ਸਾਰੀ ਡਿਜੀਟਲ ਪ੍ਰਿੰਟਿੰਗ। ਆ ਦੇਖੋ ਕਲਰ ਮੈਚਿੰਗ ਦੇਖੋ ਕਿੰਨੀ ਪਿਆਰੀ ਹੈ, ਮੈਚਿੰਗ ਸੂਟ ਆਏਗਾ। ਇਹਦੀ ਬਾਟਮ 2.5 ਮੀਟਰ ਦੀ ਹੈ, 3 ਮੀਟਰ ਦੀ ਹੈ, ਕੁਝ ਪਤਾ ਆਈਡੀਆ ਹੈਗਾ?
2.5 ਮੀਟਰ।
2.5 ਮੀਟਰ ਵੀ ਇਹਦੀ 2.5 ਮੀਟਰ ਦੀ ਬਾਟਮ, 2.5 ਮੀਟਰ ਦੀ ਬਾਟਮ ਹੋਏਗੀ, 2.5 ਮੀਟਰ ਦੀ ਸ਼ਰਟ ਹੋਏਗੀ, ਕਿਉਂਕਿ ਅੱਜ ਕੱਲ ਹੁਣ ਸਟ੍ਰੇਟ ਸਲਵਾਰਾਂ ਬਣਦੀਆਂ ਨੇ। ਕਲਰ ਚੈੱਕ ਕਰੋ ਕਿੰਨਾ ਲਾਜਵਾਬ ਕਲਰ ਹੈ। ਇੱਕ ਆ ਰਿਹਾ ਮਸਟਰਡ ਕਲਰ, ਰੋਮੀ ਨਿਗਾਹ ਕਰਾ ਦੇ। ਇੱਕ ਆ ਰਿਹਾ ਮਸਟਰਡ ਕਲਰ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਗਿਆ ਜੀ ਇਹਦੇ ਵਿੱਚ, ਹਾਂ ਲੈ ਯਾਰ Ramtax। ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਹੈ। ਸਾਰੇ ਸਾਰੇ ਰੰਗ ਡਿਜ਼ਾਈਨ ਬੜੇ ਸੋਹਣੇ ਆ, ਜਿਹੜਾ ਮਰਜ਼ੀ ਬਾਏ ਕਰ ਲਿਓ, ਜਿਹੜਾ ਮਰਜ਼ੀ। ਮੈਂ ਕਹਿੰਦਾ ਸਟਾਕ ਆਇਆ ਕੋਈ ਉਹ Ramtax brand ਦਾ। ਸੂਟ ਕਿਵੇਂ ਲੱਗਿਆ ਜਰੂਰ ਦੱਸਿਓ। ਮੈਂ ਕਹਿੰਦਾ ਰੂਹ ਖਿੜਦੀ ਹੈ ਸੂਟ ਦੇਖ ਕੇ। ਪ੍ਰਿੰਟ ਪਾਓਗੇ ਯਾਦ ਕਰੋਗੇ Amritsariya mal jain ਤੋਂ ਸੂਟ ਲਿੱਤਾ ਸੀਗਾ। ਸਭ ਤੋਂ ਵੱਡੀ ਗੱਲ ਇਹ ਹੈ, ਕਿ ਜਿਹੜੀ ਆਹ ਆਈਟਮ ਹੈ ਨਾ Ramtax brand ਦੀ, ਇਹ ਚੀਜ਼ ਵੇਚ ਕੇ ਸਾਨੂੰ ਵੀ ਤਸੱਲੀ ਹੈ ਕਿ ਸਾਡਾ ਕਸਟਮਰ ਬਣਿਆ ਰਹਿੰਦਾ ਇਹ ਚੀਜ਼ਾਂ ਕਰਕੇ। ਸੋ ਕੁਆਲਿਟੀ ਇਹੋ ਜਿਹੀ ਹੈ, ਕੁਆਲਿਟੀ ਪ੍ਰੀਮੀਅਮ ਹੁੰਦੀ ਹੈ ਇਹਨਾਂ ਦੀ। ਸੋ ਕਲਰ ਦੇਖੋ, ਪ੍ਰਿੰਟ ਦੇਖੋ, ਲਾਜਵਾਬ ਪ੍ਰਿੰਟ ਆ ਜੀ। ਸਰਦਾਰੀ ਸੂਟ ਬਣਦੇ ਆ ਡਿਜੀਟਲ ਪ੍ਰਿੰਟ। ਚਾਹੇ ਕੋਟ ਸੈੱਟ ਬਣਾਓ, ਚਾਹੇ ਸਲਵਾਰ ਸੂਟ ਬਣਾਓ, ਚਾਹੇ ਪਲਾਜ਼ੋ ਸੂਟ ਬਣਾਓ, ਚੁਆਇਸ ਤੁਹਾਡੀ ਹੈ। ਦੁਪੱਟਾ ਜਿੱਦਾਂ ਮਰਜ਼ੀ ਦਾ ਲਓ, ਪਿਓਰ ਦਾ ਲਓ, ਟੈਬੀ ਦਾ ਲਓ, ਮਸਲੀਨ ਦਾ ਲਓ, ਜਿਵੇਂ ਮਰਜ਼ੀ ਦਾ ਲਓ। ਕਲਰ ਚੈੱਕ ਕਰੋ, ਚਾਰ ਰੰਗ, ਚਾਰੇ ਰੰਗ ਹੀ ਜ਼ਬਰਦਸਤ ਜੀ। Summer special colour, pure cotton ਦੇ ਠੰਡੇ ਠਾਰ ਫੈਬਰਿਕ, pure cotton, Ramtax brand ਨਾਮ ਹੀ ਕਾਫੀ ਹੈ। ਪ੍ਰਿੰਟ ਜਿਹੜਾ ਮਰਜ਼ੀ ਰੰਗ ਬਾਏ ਕਰ ਲਿਓ, ਕੱਲਾ ਕੱਲਾ ਪ੍ਰਿੰਟ ਓਪਨ ਕਰਕੇ ਦਿਖਾਊਂਗਾ। ਸੋ ਵੀਡੀਓ ਪੂਰੀ ਲਾਸਟ ਤੱਕ ਦੇਖਿਓ, ਸਕਿਪ ਨਾ ਕਰਿਓ। ਜਿਹੜਾ ਵੀਡੀਓ ਸਕਿਪ ਕਰ ਗਿਆ, ਬਸ ਉਹਨੂੰ ਫਿਰ ਸੋਹਣੇ ਸੋਹਣੇ ਸੂਟ ਨਹੀਂ ਮਿਲਦੇ, ਕਿਉਂਕਿ ਸੋਹਣੇ ਸੋਹਣੇ ਸੂਟ ਦੇਣੇ ਆ Amritsariya mal jain ਵਾਲਿਆਂ ਨੇ। ਸੋ ਲਓ ਜੀ, ਕੱਲਾ ਕੱਲਾ ਪ੍ਰਿੰਟ ਓਪਨ ਕਰਕੇ ਦਿਖਾਊਂਗਾ। ਆ ਚੈੱਕ ਕਰੋ ਇੱਕ ਬਰੀਕ ਬੂਟੀ ਦਾ ਪ੍ਰਿੰਟ। ਬਰੀਕ ਪ੍ਰਿੰਟ ਨਹੀਂ ਮਿਲਦਾ ਅੱਜ ਦੇ ਟਾਈਮ ਦੇ ਵਿੱਚ, ਬਹੁਤ ਘੱਟ ਆ ਰਿਹਾ, ਬਹੁਤ ਘੱਟ। ਆ ਦੇਖੋ ਪ੍ਰਿੰਟ ਕਿੰਨਾ ਸ਼ਾਨਦਾਰ ਆਇਆ। ਇਹ ਆਇਆ ਬਰੀਕ ਪ੍ਰਿੰਟ। ਆਪਣਾ ਸਕਰੀਨਸ਼ਾਟ ਲੈ ਲਿਓ, ਮੇਰੀ ਬੇਨਤੀ ਹੈ, ਆਪਣਾ ਸਕਰੀਨਸ਼ਾਟ ਲੈ ਲਿਓ। Beautiful digital print, beautiful, ultimate elegant print suit, ਸ਼ਾਨਦਾਰ ਪ੍ਰਿੰਟ ਸੂਟ ਜੀ, ਸ਼ਾਨਦਾਰ। ਆ ਦੇਖੋ, ਅਲਟੀਮੇਟ ਪ੍ਰਿੰਟ ਹੈ ਜੀ, ਅਲਟੀਮੇਟ। ਕਲੋਜ਼ ਕਰੀ। ਇੱਕ ਸ਼ੇਡ ਆਇਆ ਜੀ ਇਸ ਦੇ ਵਿੱਚ ਆਹ ਵਾਲਾ, ਆਹ ਸ਼ੇਡ ਵੀ ਬੜਾ ਪਿਆਰਾ ਸੀ ਗ੍ਰੀਨ ਸ਼ੇਡ ਆਏਗਾ, ਬਿਲਕੁਲ ਨਵਾਂ ਸ਼ੇਡ ਆਏਗਾ, ਅਲਟੀਮੇਟ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ। ਇੱਕ ਸ਼ੇਡ ਆਊਗਾ ਆਹ ਵਾਲਾ। ਕਲਰ ਦੇਖੋ ਜੀ, ਪ੍ਰਿੰਟ ਦੇਖੋ, ਬਰੀਕ ਬੂਟੀ ਦਾ ਪ੍ਰਿੰਟ ਆ, ਬਹੁਤ ਸੋਹਣਾ ਪ੍ਰਿੰਟ ਆ Ramtax brand ਦਾ। ਮੈਚਿੰਗ ਸੂਟ 950 ਰੁਪਏ ਫਲੈਟ ਰੇਟ। ਸੋ ਪ੍ਰਿੰਟ ਇੱਕ ਤੋਂ ਇੱਕ ਜ਼ਬਰਦਸਤ ਪ੍ਰਿੰਟ ਸੂਟ ਲੈ ਕੇ ਆਇਆ। ਕਲਰ ਦੇਖੋ, ਜਿਹੜਾ ਮਰਜ਼ੀ ਪਾ ਲੇ, ਚਾਹੇ ਆਂਟੀਆਂ ਪਾ ਲੈਣ, ਚਾਹੇ ਕੁੜੀਆਂ ਪਾ ਲੈਣ, ਜਿਹੜਾ ਮਰਜ਼ੀ ਪਾ ਲੇ। ਪ੍ਰਿੰਟ ਬਹੁਤ ਸ਼ਾਨਦਾਰ ਹੈ, ਐਲੀਗੈਂਟ ਪ੍ਰਿੰਟ ਆ, ਐਲੀਗੈਂਟ ਕਲਰ ਬਹੁਤ ਸੋਹਣੇ ਆ। ਸਮਰ ਸਪੈਸ਼ਲ ਸ਼ੇਡ ਆ। ਬਾਕੀ ਜਿਵੇਂ ਤੁਸੀਂ ਮਰਜ਼ੀ ਤਿਆਰ ਕਰ ਲਓ, ਲੈਸ ਵਗੈਰਾ ਲਗਾ ਕੇ, ਅੱਜਕੱਲ ਪਾਈਪਿੰਗ ਵਗੈਰਾ ਲਗਾ ਕੇ ਡਿਜ਼ਾਈਨਰ ਸੂਟ ਬਣਾ ਲਓ। ਔਰ ਸੂਟ ਦੀ ਲੁੱਕ ਚੈੱਕ ਕਰਿਓ ਬਣਨ ਤੋਂ ਬਾਅਦ, ਚੀਜ਼ ਦੇਖੋ ਕਿੰਨੀ ਸੋਹਣੀ ਬਣੂਗੀ। ਆ ਦੇਖੋ, ਇੱਕ ਆ ਰਿਹਾ ਜੀ ਗ੍ਰੀਨ ਸ਼ੇਡ ਆ ਆਇਆ ਇੱਕ ਕਲਰ। ਚਾਰ ਰੰਗ ਆ ਗਏ, ਚਾਰੇ ਰੰਗ ਸੋਹਣੇ ਆ। ਕਲਰ ਆਪਦਾ ਕੋਈ ਵੀ ਬਾਏ ਕਰ ਲਓ, ਸਕਰੀਨਸ਼ਾਟ ਲੈ ਲਿਓ। ਚੱਕ ਵੀਰੇ, ਚਾਰੇ ਰੰਗ ਪਿਆਰੇ। ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਣਾ, ਬੜਾ ਸ਼ਾਨਦਾਰ ਬਿਊਟੀਫੁਲ ਡਿਜ਼ਾਈਨ। ਲਓ ਜੀ, ਕਲਰ ਪ੍ਰਿੰਟ ਸਾਰੇ ਟੌਪ ਕਲਾਸ ਆ, ਜਿਹੜਾ ਮਰਜ਼ੀ ਬਾਏ ਕਰ ਲਓ, ਜਿਹੜਾ ਮਰਜ਼ੀ। ਐਲੀਗੈਂਟ ਪ੍ਰਿੰਟ ਆ ਸਾਰੇ। ਆ ਲਓ, ਇੱਕ ਆ ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਆ। ਚਾਰ ਕਲਰ ਲੈ ਕੇ ਆਇਆ ਔਰ ਪ੍ਰਿੰਟ ਇੰਨਾ ਪਿਆਰਾ ਪ੍ਰਿੰਟ ਆ ਨਾ, ਜ਼ਬਰਦਸਤ ਪ੍ਰਿੰਟ ਆ, ਜ਼ਬਰਦਸਤ ਪ੍ਰਿੰਟ। ਮੈਂ ਤੁਹਾਨੂੰ ਓਪਨ ਕਰਕੇ ਦਿਖਾਣਾ। Beautiful digital printing, beautiful, ਲਾਜਵਾਬ ਪ੍ਰਿੰਟ ਜੀ, ਲਾਜਵਾਬ। ਓਏ ਹੋਏ ਹੋਏ, ਸਭ ਤੋਂ ਸੋਹਣਾ ਪ੍ਰਿੰਟ। ਆ ਲਓ, ਆ ਦੇਖੋ, Ramtax brand ਨਾਮ ਹੀ ਕਾਫੀ ਹੈ। ਸ਼ੇਡ ਚੈੱਕ ਕਰੋ, ਚਾਰ ਸ਼ੇਡ ਆਏ ਆ, ਚਾਰੇ ਸ਼ੇਡ ਸੋਹਣੇ ਆ। ਇੱਕ ਆਏਗਾ ਇਹਦੇ ਵਿੱਚ ਬਲੂ ਸ਼ੇਡ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਰੋਮੀ, ਪ੍ਰਿੰਟ ਦਿਖਾਏ ਥੋੜਾ ਕਲੋਜ਼ ਕਰਕੇ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ। ਇੱਕ ਆ ਰਿਹਾ ਜੀ ਬਲੂ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ, ਐਲੀਗੈਂਟ ਪ੍ਰਿੰਟ, ਐਲੀਗੈਂਟ ਕਲਰ। ਇੱਕ ਆ ਗਿਆ ਬਲੂ ਸ਼ੇਡ, ਬਾਟਮ ਤੇ ਹਲਕਾ ਹਲਕਾ ਸੈਲਫ ਪ੍ਰਿੰਟ ਹੈ। ਇੱਕ ਆਏਗਾ ਜੀ ਮੋਰ ਪੰਖੀ ਆ ਸ਼ੇਡ।
ਕਲਰ ਦੇਖੋ ਕਿੰਨਾ ਪਿਆਰਾ ਹੈ। ਕਲਰ ਸਾਰੇ ਸੋਹਣੇ ਆ ਜੀ, ਪ੍ਰਿੰਟ ਬਹੁਤ ਸੋਹਣਾ ਹੈ, ਪ੍ਰਿੰਟ ਬਹੁਤ ਸੋਹਣਾ, ਕਲਰ ਸਾਰੇ ਸੋਹਣੇ ਆ। ਜਿਹੜਾ ਮਰਜ਼ੀ ਕਲਰ ਬਾਏ ਕਰ ਲਓ, ਪ੍ਰਿੰਟ ਸਾਰੇ ਸੋਹਣੇ ਆ। ਅਲਟੀਮੇਟ ਪ੍ਰਿੰਟ ਸੂਟ ਆ। ਆ ਲਓ, ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ ਮੋਰ ਪੰਖੀ, ਇੱਕ ਆ ਰਿਹਾ ਮਸਟਰਡ ਕਲਰ ਜੀ। ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ। ਸਾਰੇ ਸਾਰੇ ਰੰਗ ਓਪਨ ਕਰਕੇ ਦਿਖਾਊਂਗਾ, ਵੀਡੀਓ ਪੂਰੀ ਲਾਸਟ ਤੱਕ ਦੇਖਿਓ। ਆ ਦੇਖੋ, ਪ੍ਰਿੰਟ ਤੁਹਾਨੂੰ ਪ੍ਰੋਪਰ ਓਪਨ ਕਰਕੇ ਦਿਖਾਊਂਗਾ। ਆ ਲਓ, ਤੁਸੀਂ ਫੋਟੋ ਵਗੈਰਾ ਨਾ ਮੰਗਿਓ ਬਸ, ਫੋਟੋ ਵਗੈਰਾ ਕਲਿੱਕ ਨਹੀਂ ਹੁੰਦੀਆਂ, ਸੋ ਇਸ ਕਰਕੇ ਆਪਾਂ ਓਪਨ ਕਰ ਰਹੇ ਹਾਂ ਸਾਰੇ। ਆ ਦੇਖੋ, ਇੱਕ ਆ ਗਿਆ ਜੀ ਮਸਟਰਡ ਕਲਰ। ਕਲਰ ਦੇਖੋ ਕਿੰਨਾ ਪਿਆਰਾ ਹੈ, ਬਿਊਟੀਫੁਲ ਸ਼ੇਡ। ਇੱਕ ਆਏਗਾ ਜੀ ਇਹਦੇ ਵਿੱਚ ਚਾਰ ਰੰਗ ਆ ਗਏ। ਇੱਕ ਆ ਗਿਆ ਮਸਟਰਡ। ਚੱਕ ਹੈਰੀ ਓਏ, 950 ਰੁਪਏ ਪ੍ਰਾਈਸ। ਇੱਕ ਆਏਗਾ ਜੀ ਮੋਰਪੰਖੀ ਕਲਰ, ਇੱਕ ਆ ਗਿਆ ਬਲੂ ਸ਼ੇਡ, ਇੱਕ ਆ ਗਿਆ ਆਹ ਵਾਲਾ ਬੜਾ ਪਿਆਰਾ ਓਨੀਅਨ ਸ਼ੇਡ। ਚਾਰ ਰੰਗ ਨੇ, ਚਾਰ ਰੰਗ ਸੋਹਣੇ ਨੇ। Ramtax brand. ਆ ਲਓ, ਇੱਕ ਆ ਮਦਰ ਲੁੱਕ ਵਾਲਾ ਆਰਟੀਕਲ ਹੈ। ਪ੍ਰਿੰਟ ਬਹੁਤ ਸੋਹਣਾ, ਬੜਾ ਪਿਆਰਾ ਪ੍ਰਿੰਟ ਹੈ, ਅਲਟੀਮੇਟ ਪ੍ਰਿੰਟ ਬਣਿਆ ਹੋਇਆ। Ramtax brand pure cotton premium quality ਹੈ, ਫੈਬਰਿਕ ਅੱਛਾ ਹੈ, ਸਭ ਤੋਂ ਸੋਹਣੀ ਕੁਆਲਿਟੀ ਹੈ। ਕੱਪੜਾ ਪਾਓਗੇ ਯਾਦ ਕਰੋਗੇ, ਜਿੰਨਾ ਮਰਜ਼ੀ ਲੌਂਗ ਟਾਈਮ ਪਾ ਲਿਓ, ਤੁਸੀਂ ਅੱਕ ਜਾਓਗੇ, ਕੱਪੜਾ ਨਹੀਂ ਖਰਾਬ ਹੋਏਗਾ। ਆ ਲਓ, ਆ ਆਏਗਾ ਗੋਲਡਨ ਸ਼ੇਡ। ਪ੍ਰਿੰਟ ਦੇਖੋ, ਮੈਚਿੰਗ ਪ੍ਰਿੰਟ ਸਕਿਨ ਨਾਲ ਕੰਬੀਨੇਸ਼ਨ। ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਗਿਆ ਇਸ ਦੇ ਵਿੱਚ ਆਹ ਵਾਲਾ ਸ਼ੇਡ, ਸੀ ਗ੍ਰੀਨ ਸ਼ੇਡ। ਕਲਰ ਦੇਖੋ ਕਿੰਨਾ ਲਾਜਵਾਬ ਹੈ। ਆ ਲਓ, ਇੱਕ ਆ ਗਿਆ ਆ ਸ਼ੇਡ, ਇੱਕ ਆਏਗਾ ਬਰਾਊਨ ਸ਼ੇਡ। ਕੰਬੀਨੇਸ਼ਨ ਸਕਿਨ ਨਾਲ ਆ ਰਿਹਾ। ਬੋਟਮਾਂ ਦਾ ਕਲਰ ਚੇਂਜ ਹੋ ਜਾਏਗਾ, ਪ੍ਰਿੰਟ ਦਾ ਕਲਰ ਚੇਂਜ ਹੋ ਜਾਏਗਾ, ਬੇਸ ਕਲਰ ਸ਼ਰਟ ਦਾ ਸੇਮ ਰਹੇਗਾ। ਇੱਕ ਆ ਗਿਆ ਬਰਾਊਨ ਸ਼ੇਡ, ਇੱਕ ਆ ਗਿਆ ਓਨੀਅਨ ਪਿੰਕ ਸ਼ੇਡ। ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ, ਜ਼ਬਰਦਸਤ ਕਲਰ ਨੇ। Ramtax brand ਹੈ, ਨਾਮ ਹੀ ਕਾਫੀ ਹੈ। ਸੁਪਰ ਹਿੱਟ ਕੁਆਲਿਟੀ, 950 ਰੁਪਏ। ਖੋਲਦਾ ਹੈ, ਬੋਟਮ ਅੱਗੇ ਰੱਖਾਂ।
ਉੱਥੇ ਰੱਖਿਆ ਵਾ। ਬੋਟਮ ਅੱਗੇ ਰੱਖਿਆ ਵਾ। ਪਿੱਛੇ ਨੇਪਨੇ ਰਸ ਨਹੀਂ।
ਲੋ ਜੀ, 950 ਰੁਪਏ ਪ੍ਰਾਈਸ, ਸਕਰੀਨਸ਼ਾਟ ਲੈ ਲਓ। ਲਓ ਜੀ, ਸਾਰੇ ਕਲਰ ਸੋਹਣੇ ਆ, ਜਿਹੜਾ ਮਰਜ਼ੀ ਕਲਰ ਬਾਏ ਕਰ ਲਓ, ਜਿਹੜਾ ਮਰਜ਼ੀ। ਸੁਪਰ ਹਿੱਟ ਕਲਰ ਆ, ਸੁਪਰ ਹਿੱਟ ਕਲਰ। ਲਓ ਜੀ, ਅਗਲਾ ਪ੍ਰਿੰਟ ਦਿਖਾਣਾ ਤੁਹਾਨੂੰ ਹੋਰ ਮੈਂ। ਸਾਰੇ ਪ੍ਰਿੰਟ ਸੋਹਣੇ ਆ। ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਮੇਰੀ ਸਭ ਨੂੰ ਬੇਨਤੀ ਹੈ। ਆਹ ਚੈੱਕ ਕਰੋ, ਪ੍ਰਿੰਟ ਕਿੰਨਾ ਸ਼ਾਨਦਾਰ ਹੈ। ਚਾਰ ਰੰਗ ਲੈ ਕੇ ਆਇਆ ਪ੍ਰਿੰਟ ਦੇ ਵਿੱਚ ਔਰ ਚਾਰੇ ਚਾਰੇ ਰੰਗ ਜ਼ਬਰਦਸਤ ਆ। ਤੁਸੀਂ ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਾ ਹੋਇਆ। ਪ੍ਰਿੰਟ ਦੇਖੋ, ਸੁਪਰ ਹਿੱਟ ਪ੍ਰਿੰਟ, ਓਏ ਹੋਏ ਹੋਏ ਹੋਏ, ਜ਼ਬਰਦਸਤ ਪ੍ਰਿੰਟ। ਮੈਚਿੰਗ ਬਾਟਮ ਆ ਰਹੀ ਹੈ ਪਲੇਨ ਨਾਲ ਇਸ ਦੇ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਹੈਂ, ਓਕੇ ਸਰ।
ਉਰੇ ਰੱਖ।
ਚਾਰ ਰੰਗ ਨੇ ਜੀ, ਚਾਰੇ ਰੰਗ ਸੋਹਣੇ ਨੇ। ਪ੍ਰਿੰਟ ਚੈੱਕ ਕਰ ਲਓ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਇੱਕ ਆ ਰਿਹਾ ਜੀ ਪੀਚ ਜਿਹਾ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ।
ਕਲਰ ਦੇਖੋ ਕਿੰਨਾ ਜ਼ਬਰਦਸਤ ਸ਼ੇਡ ਹੈ। ਪ੍ਰਿੰਟ ਤੁਹਾਨੂੰ ਸਾਰੇ ਓਪਨ ਕਰਕੇ ਦਿਖਾ ਰਿਹਾ ਮੈਂ, ਕੱਲਾ ਕੱਲਾ ਪ੍ਰਿੰਟ ਓਪਨ ਕਰਕੇ ਦਿਖਾ ਰਿਹਾ। ਇੱਕ ਆ ਰਿਹਾ ਇਸ ਦੇ ਵਿੱਚ ਲੈਮਨ ਜਿਹਾ ਸ਼ੇਡ, ਲਾਈਟ ਸਕਿਨ ਜਿਹਾ ਕਲਰ ਵੀ ਕਹਿ ਸਕਦੇ ਆ। ਕਲਰ ਦੇਖੋ ਕਿੰਨਾ ਪਿਆਰਾ ਹੈ। Pure ਕਾਟਨ, Ramtax brand, ਨਾਮ ਹੀ ਕਾਫੀ ਹੈ ਜੀ, ਨਾਮ ਹੀ ਕਾਫੀ ਹੈ। ਲਓ ਜੀ, ਪ੍ਰਿੰਟ ਚੈੱਕ ਕਰੋ, ਇੱਕ ਤੋਂ ਇੱਕ ਪ੍ਰਿੰਟ। ਪ੍ਰਿੰਟ ਦੇਖੋ, ਕਲਰ ਦੇਖੋ, ਪ੍ਰਿੰਟ ਦੇਖੋ ਕਿੰਨਾ ਜ਼ਬਰਦਸਤ ਹੈ। ਆ ਲਓ, ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਇੱਕ ਆ ਗਿਆ ਜੀ ਆਹ ਵਾਲਾ ਸਕਿਨ ਜਾਂ ਲੈਮਨ ਜਿਹਾ ਸ਼ੇਡ, ਆਏ ਹਾਏ ਹਾਏ। ਇੱਕ ਆਏਗਾ ਜੀ ਫੋਮ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ ਹੈ। ਹਰ ਕੁੜੀਆਂ ਫੈਨ ਨੇ ਇਸ ਕਲਰ ਦੀਆਂ। ਆਹ ਦੇਖੋ, ਪ੍ਰਿੰਟ ਬਹੁਤ ਸੋਹਣਾ। ਕਲਰ ਦੇਖੋ, ਚਾਰ ਰੰਗ ਆ ਗਏ ਜੀ, ਚਾਰੇ ਰੰਗ ਸੋਹਣੇ ਆ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਲੈ ਵੀ ਆ ਲਓ, ਇੱਕ ਆ ਗਿਆ ਆਹ ਵਾਲਾ ਸ਼ੇਡ। ਕਲਰ ਤੁਹਾਨੂੰ ਸਾਰੇ ਓਪਨ ਕਰਕੇ ਦਿਖਾ ਰਹੇ ਹਾਂ ਕਿ ਤੁਹਾਨੂੰ ਪ੍ਰੋਪਰ ਪਤਾ ਲੱਗੇ। ਲਓ ਜੀ, ਕਿੰਨੇ ਦੀ ਹੋਊਗੀ?
ਬੀਟੀ ਦੀ।
ਹੈ?
ਬੀਟੀ।
ਲਓ ਜੀ, ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ। ਵਾਹਿਗੁਰੂ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ, ਸਭ ਤੋਂ ਸੋਹਣਾ ਪ੍ਰਿੰਟ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਫਲੋਰਸੈਂਟ ਪ੍ਰਿੰਟ ਹੈ। ਕਲਰ ਦੇਖੋ ਕਿੰਨੇ ਪਿਆਰੇ ਨੇ, ਮੈਚਿੰਗ ਸੂਟ ਹੈ, ਕਲਰ ਬੜੇ ਪਿਆਰੇ ਨੇ। ਇੱਕ ਆ ਗਿਆ ਆ ਸ਼ੇਡ, ਗ੍ਰੇ ਸ਼ੇਡ। ਪ੍ਰਿੰਟਿੰਗ ਬੜੀ ਪਿਆਰੀ ਹੈ, pure ਕਾਟਨ ਹੈ, ਫੈਬਰਿਕ ਇੰਨਾ ਸੌਫਟ ਹੈ, ਸਭ ਤੋਂ ਸੋਹਣੀ ਕੁਆਲਿਟੀ ਹੈ Ramtax brand ਦੀ, ਸਭ ਤੋਂ ਸੋਹਣੀ ਕੁਆਲਿਟੀ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ, ਐਲੀਗੈਂਟ ਪ੍ਰਿੰਟ ਹੈ, ਐਲੀਗੈਂਟ ਐਕਸੀਲੈਂਟ ਪ੍ਰਿੰਟ ਸੂਟ ਹੈ। ਆ ਦੇਖੋ, ਆ ਲਓ, ਇੱਕ ਪ੍ਰਿੰਟ ਆਊਗਾ ਆ ਵਾਲਾ ਗ੍ਰੀਨ ਸ਼ੇਡ ਦਾ, ਬੜਾ ਪਿਆਰਾ ਪ੍ਰਿੰਟ ਹੈ। ਗ੍ਰੀਨ ਕਲਰ ਆ ਗਿਆ। ਕਲਰ ਦੇਖੋ ਕਿੰਨਾ ਪਿਆਰਾ ਹੈ। ਕਲਰ ਆਪਦਾ ਕੋਈ ਵੀ ਬਾਏ ਕਰ ਆਪਣਾ। ਰੋਮੀ, ਕਲਰ ਸਹੀ ਆ ਰਹੇ ਨਾ ਸਾਰੇ? ਕਲਰ ਆਪਣਾ ਕੋਈ ਵੀ ਬਾਏ ਕਰ ਲਓ। ਦੇਖੋ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਇੱਕ ਆ ਰਿਹਾ ਜਿਸ ਦੇ ਪਰਪਲ ਸ਼ੇਡ। ਕਲਰ ਦੇਖੋ, ultimate print, ultimate colour, super hit colour ਹੈ, ਬਿਊਟੀਫੁਲ ਸ਼ੇਡ ਹੈ। ਆਹ ਦੇਖੋ, ਕਲਰ ਦੇਖੋ, ਇੱਕ ਪਰਪਲ ਸ਼ੇਡ ਆ ਗਿਆ। ਕਲਰ ਆਪਣਾ ਕੋਈ ਵੀ ਬਾਏ ਕਰ ਲਿਓ, ਸਾਰੇ ਕਲਰ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਰਿਹਾ। ਸੋ ਵੀਡੀਓ ਪੂਰੀ ਲਾਸਟ ਤੱਕ ਦੇਖਿਓ, ਸਭ ਨੂੰ ਮੇਰੀ ਬੇਨਤੀ ਹੈ। ਆ ਦੇਖੋ, ਕਲਰ ਦੇਖੋ, 950 ਰੁਪਏ ਪ੍ਰਾਈਸ ਰਹੇਗਾ ਜੀ ਇਸ ਦਾ। ਫਲੈਟ ਰੇਟ ਸਭ ਦਾ 950 ਹੈ। ਜਿਹੜਾ ਮਰਜ਼ੀ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਭੇਜ ਦਿਓ। ਜਿਹੜਾ ਕੱਪੜਾ ਪਾਏਗਾ, ਯਾਦ ਕਰੇਗਾ। ਜਿਵੇਂ ਮਰਜ਼ੀ ਦਾ ਸੂਟ ਤਿਆਰ ਕਰਾ ਲਿਓ, ਲੈਸ ਵਰਕ ਕਰਾ ਕੇ, ਬੁਟੀਕ ਸਟਾਈਲ ਦਾ, ਜਿੱਦਾਂ ਮਰਜ਼ੀ ਦਾ। ਅੱਜ ਕੱਲ ਤਾਂ ਡਿਜ਼ਾਈਨਿੰਗ ਆਪਣੇ ਹੱਥ ਹੈ, ਜਿੱਦਾਂ ਮਰਜ਼ੀ ਦੀ ਬਣਾ ਲਓ। ਜਦੋਂ ਤੁਸੀਂ ਲੈਸ ਵਰਕ ਕਰਾ ਲਿਆ, ਬਾਜੂ ਤੇ, ਬਾਟਮ ਤੇ, ਦੁਪੱਟਾ ਲੈ ਲਿਆ, ਉਹ ਸੂਟ ਦੀ ਲੁੱਕ ਹੀ 2500 3000 ਤੋਂ ਘੱਟ ਨਹੀਂ ਲੱਗਣੀ, ਗਾਰੰਟੀ ਹੈ ਇਸ ਗੱਲ ਦੀ। ਆਹ ਦੇਖੋ, ਇੱਕ ਆ ਰਿਹਾ ਪ੍ਰਿੰਟ ਬੜਾ ਸੋਹਣਾ। ਆਹ ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ।
ਪ੍ਰਿੰਟ ਦੇਖੋ, ਸਾਰੇ ਪ੍ਰਿੰਟ ਇੱਕ ਤੋਂ ਇੱਕ। Ramtax brand ਦਾ ਗਜ ਗਜ ਤੇ ਮੀਟਰ ਮੀਟਰ ਤੇ ਦੀ ਮੋਹਰ ਲੱਗੀ ਹੋਈ ਹੈ Ramtax brand ਦੀ। ਆ ਲਓ। ਸੋ ਇਹ ਨਹੀਂ ਹੈਗਾ ਕਿ ਅਸੀਂ Ramtax ਕਹਿ ਰਹੇ ਹਾਂ ਤਾਂ ਵਿਦ ਪ੍ਰੂਫ ਹੈ, ਕਿਉਂਕਿ ਪ੍ਰੂਫ ਸਭ ਤੋਂ ਵੱਡਾ ਇਹ ਹੈ ਕਿ ਇਹਦੀ ਕੰਨੀ ਕੰਨੀ ਤੇ ਮੋਹਰ ਹੈ Ramtax brand ਦੀ। ਆ ਦੇਖੋ, ਕਲਰ ਦੇਖੋ ਕਿੰਨਾ ਪਿਆਰਾ, ਐਕਸੀਲੈਂਟ ਸ਼ੇਡ। ਆ ਦੇਖੋ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਪ੍ਰਿੰਟ ਕੋਈ ਵੀ ਬਾਏ ਕਰ ਲਿਓ। ਇਹੀ ਚੀਜ਼ਾਂ ਲੈਸਾਂ ਲੂਸਾਂ ਨਾਲ ਲੱਗ ਕੇ ਆ ਜਾਂਦੀਆਂ ਨੇ, 25-2500 ਰੇਂਜ ਆਉਂਦੀ ਹੈ ਉਹਦੀ। ਸੋ ਆਪਣਾ ਜਿੱਦਾਂ ਮਰਜ਼ੀ ਰੈਡੀ ਕਰਵਾਓ ਤੁਸੀਂ ਸੂਟ। ਆ ਦੇਖੋ, ਪੀਚ ਸ਼ੇਡ ਆ ਗਿਆ ਜੀ। ਕਲਰ ਦਿਖਾ ਦੇ ਰੋਮੀ। ਇੱਕ ਆ ਗਿਆ ਪੀਚ ਕਲਰ, ਇੱਕ ਆ ਗਿਆ ਪੀਚ ਗਾਜਰੀ ਸ਼ੇਡ ਆ, ਬੜਾ ਸੋਹਣਾ। ਇੱਕ ਆ ਗਿਆ ਆਹ ਵਾਲਾ ਰਾਮਾ ਗ੍ਰੀਨ। ਕਲਰ ਦੇਖੋ ਕਿੰਨਾ ਪਿਆਰਾ ਹੈ। ਕਲਰ ਸਾਰੇ ਸੋਹਣੇ ਆ। ਜੀ ਕਰਦਾ ਸਾਰੇ ਖੋਲੀ ਜਾਵਾਂ ਕਲਰ, ਕਿਉਂਕਿ ਖੋਲੇ ਬਿਨਾ ਰਿਹਾ ਨਹੀਂ ਜਾ ਰਿਹਾ। ਕਲਰ ਇੱਕ ਤੋਂ ਇੱਕ ਆ। ਆ ਦੇਖੋ, ਕਲਰ ਦੇਖੋ, ਇਹ ਤਾਂ ਚੀਜ਼ ਬਣੀ ਹੋਈ ਦੇਖੋ, ਓਏ ਹੋਏ, ਫਲੋਰਸੈਂਟ ਸ਼ੇਡ। ਇੱਕ ਇੱਕ ਕਲਰ ਆਊਗਾ ਜੀ ਗਾਜਰੀ। Ramtax brand ਦਾ ਢੇਰ ਲੱਗ ਗਿਆ। ਇੰਨੀ ਕੁਆਂਟੀਟੀ ਸਟਾਕ ਲਿਆਂਦਾ ਤੁਹਾਡੇ ਵਾਸਤੇ, ਇਹ ਤੁਹਾਡੇ ਪਿਆਰ ਕਰਕੇ ਹੈ, ਤੁਹਾਡਾ ਪਿਆਰ ਮਿਲ ਰਿਹਾ। ਸੋ ਤੁਹਾਡੀ ਬਲੇਸਿੰਗ ਨਾਲ ਨੇ ਸਾਡੇ ਹਮੇਸ਼ਾ। ਆ ਦੇਖੋ, ਇੱਕ ਗਾਜਰੀ ਸ਼ੇਡ ਆ ਰਿਹਾ। ਕਲਰ ਦੇਖੋ ਕਿੰਨਾ ਪਿਆਰਾ। ਸੋ ਚਾਰੇ ਰੰਗ ਸੋਹਣੇ ਆ। 950 ਰੁਪਏ ਪ੍ਰਾਈਸ ਜੀ। ਆਪਣਾ ਕਲਰ ਸਕਰੀਨਸ਼ਾਟ ਲੈ ਚੱਲਿਓ। ਬਾਕੀ ਜੇ ਤੁਸੀਂ ਆਰਡਰ ਕਰਨਾ ਹੈ, ਕਮੈਂਟ ਸੈਕਸ਼ਨ ਦੇ ਵਿੱਚ ਨੰਬਰ ਹੈਗਾ। ਬਾਕੀ ਜੇ ਐਡਰੈਸ ਵੀ ਕਹੋਗੇ, ਐਡਰੈਸ ਵੀ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਪਾ ਦੂੰਗਾ। ਬਾਕੀ ਐਡਰੈਸ ਸਾਡਾ ਡਿਸਕ੍ਰਿਪਸ਼ਨ 'ਚ ਪਾਇਆ ਹੁੰਦਾ। ਸੋ ਕਲਰ ਆਪਦਾ ਕੋਈ ਵੀ ਲੈ ਲਿਓ, ਚਾਰੇ ਰੰਗ ਸੋਹਣੇ ਆ। ਲਓ ਜੀ, ਇਹਦਾ ਇੱਕ ਸ਼ੇਡ ਹੋਰ ਸੀਗਾ ਯਾਰ, ਕਿੱਥੇ ਰੱਖਿਆ ਹੈ? ਇਹਦਾ ਸ਼ੇਡ ਦੇਖੀ, ਬਲੂ ਸ਼ੇਡ ਸੀ ਇਹਦਾ, ਨੀਚੇ ਤਾਂ ਨਹੀਂ ਰੱਖਤਾ, ਦੇਖੀ ਹੈਗਾ? ਹਾਂ, ਆ ਨਹੀਂ ਓਏ, ਆ ਪ੍ਰਿੰਟ ਹੈ ਇੱਕ। ਆ ਪ੍ਰਿੰਟ ਦੇਖਿਓ ਜੀ ਕਿੰਨਾ ਸ਼ਾਨਦਾਰ ਹੈ। ਹੋਊਗਾ ਸ਼ੇਡੋ, ਦੇਖ ਕਿੱਥੇ ਆ ਪਿਆ ਉੱਪਰ। ਆ ਲਓ, ਪਰਪਲ ਸ਼ੇਡ। ਆ ਦੇਖੋ ਜੀ, ਪ੍ਰਿੰਟ ਕਿੰਨਾ ਸੋਹਣਾ, ਅਲਟੀਮੇਟ ਪ੍ਰਿੰਟ ਹੈ। ਚਾਰ ਰੰਗ ਆਏ ਆ, ਚਾਰੇ ਰੰਗ ਸੋਹਣੇ ਆ। ਪ੍ਰਿੰਟ ਬਹੁਤ ਸੋਹਣਾ, ਬੜਾ ਪਿਆਰਾ ਪ੍ਰਿੰਟ ਹੈ। ਪ੍ਰਿੰਟ ਦੇਖੋ, ultimate print, beautiful print. Colour ਦੇਖੋ ਕਿੰਨਾ ਪਿਆਰਾ ਹੈ। ਦਿਖਾ ਦੇ ਰੋਮੀ, ਕਲਰ ਦੇਖੋ। ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ। ਸਾਰੇ ਕਲਰ ਸੋਹਣੇ ਆ ਇਹਦੇ, ਜਿਹੜਾ ਮਰਜ਼ੀ ਰੰਗ ਬਾਏ ਕਰ ਲਓ। ਆਹ ਦੇਖੋ, ਆਹ ਦੇਖੋ, ਇੱਕ ਆ ਗਿਆ ਆਹ ਵਾਲਾ ਸ਼ੇਡ ਔਰ ਇੱਕ ਆ ਗਿਆ ਪਰਪਲ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ ਹੈ, ਲਾਜਵਾਬ ਸ਼ੇਡ ਹੈ ਜੀ, ਲਾਜਵਾਬ। ਕਲਰ ਦੇਖੋ, ਚਾਰੇ ਰੰਗ ਸੋਹਣੇ ਆ। 950 ਰੁਪਏ ਪ੍ਰਾਈਸ ਰਹੇਗਾ।
ਵਿਦਆਊਟ ਦੁਪੱਟਾ ਸੂਟ ਹੋਣਗੇ ਜੀ, ਬਿਨਾਂ ਦੁਪੱਟੇ ਤੋਂ। ਦੁਪੱਟਾ ਤੁਸੀਂ ਆਪਣੀ ਮਨਪਸੰਦ ਦਾ ਜਿੱਦਾਂ ਮਰਜ਼ੀ ਦਾ ਲੈ ਸਕਦੇ ਹੋ ਨਾਲ, ਚਾਹੇ ਲੈਸ ਵਰਕ ਕਰਾ ਲਓ ਸੂਟ ਤੇ। ਇਹ ਤਾਂ ਸੂਟ ਦੀ ਡਿਜ਼ਾਈਨਿੰਗ ਜੇ ਤੁਸੀਂ ਬੁਟੀਕ ਸਟਾਈਲ ਦੀ ਬਣਵਾਓਗੇ, ਦੇਖੋ ਲੈਸ ਵਗੈਰਾ ਦਾ ਖਰਚਾ ਹੈ। ਸੂਟ ਪਾਇਆ 2500 ਦਾ ਲੱਗੂਗਾ, ਇਸ ਗੱਲ ਦੀ ਗਾਰੰਟੀ ਹੈ। ਸੂਟ ਬਣਨ ਤੋਂ ਬਾਅਦ ਦੇਖਿਓ, ਹਰ ਕੋਈ ਤਾਰੀਫ ਕਰੇਗਾ ਵੀ ਸੂਟ ਪ੍ਰਿੰਟ ਨਾ, ਪ੍ਰਿੰਟ ਵੀ ਨਹੀਂ ਪਾਏ ਮਿਲਦੇ ਜਲਦੀ ਜਲਦੀ ਕਿਸੇ ਦੇ, ਉਹ ਪ੍ਰਿੰਟ ਵੀ ਇਹੋ ਜਿਹੇ ਨੇ। ਆਹ ਦੇਖੋ, ਇੱਕ ਪ੍ਰਿੰਟ ਆਇਆ ਬੜਾ ਸੋਹਣਾ, ਕਾਨੀ ਪ੍ਰਿੰਟ ਆਇਆ, ਕਲਰ ਬੜੇ ਸੋਹਣੇ ਆਏ ਆ। ਆਹ ਮਜ਼ੰਟਾ ਸ਼ੇਡ ਦੇਖੋ ਕਿੰਨਾ ਪਿਆਰਾ, pure ਕਾਟਨ ਦੇ ਵਿੱਚ ਇਦਾਂ ਦੇ ਕਲਰ ਬਹੁਤ ਘੱਟ ਮਿਲਦੇ ਆ। ਆਹ ਦੇਖੋ, ਆਹ ਦੇਖੋ, ਰੋਕੀ ਰੋਕੀ। ਇੱਕ ਪ੍ਰਿੰਟ ਆ ਜੀ, ਆ ਇਹਦੀ ਬਾਟਮ ਹੈ, ਬੜਾ ਸੋਹਣਾ ਪ੍ਰਿੰਟ ਹੈ, ਕਾਨੀ ਪ੍ਰਿੰਟ ਬਣਿਆ ਹੋਇਆ। ਕਲਰ ਚਾਰ ਨੇ, ਚਾਰੇ ਕਲਰ ਡਾਰਕ ਨੇ, ਬੜੇ ਪਿਆਰੇ ਸ਼ੇਡ ਨੇ। ਆ ਦੇਖੋ, ਇੱਕ ਆ ਗਿਆ ਮਸਟਰਡ ਕਲਰ, ਕਲਰ ਦੇਖੋ ਕਿੰਨਾ ਪਿਆਰਾ, ਲਾਜਵਾਬ ਸ਼ੇਡ ਹੈ, ਲਾਜਵਾਬ, ਓਏ ਹੋਏ ਹੋਏ, ਬਿਊਟੀਫੁਲ ਸ਼ੇਡ। ਆ ਦੇਖੋ, ਇੱਕ ਆ ਗਿਆ ਮਸਟਰਡ ਕਲਰ ਹੈ,
ਤੈਨੂੰ ਫੋਨ ਨੇ ਆਪਣੇ ਰੇਂਜ ਖੋਲੀ ਇਹਨੇ।
ਨੇਰੇ ਜੇ ਹੋਰ ਨੇ। ਆ ਲਓ ਜੀ, ਇੱਕ ਆ ਗਿਆ ਮਸਟਰਡ ਕਲਰ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਗਿਆ ਜੀ ਮੋਰ ਪੰਖੀ ਸ਼ੇਡ, ਕਲਰ ਦੇਖੋ ਕਿੰਨੇ ਪਿਆਰੇ ਨੇ। Elegant print, elegant colour, colour ਬਹੁਤ ਸੋਹਣੇ ਨੇ, ਡਿਫਰੈਂਟ ਸ਼ੇਡ ਨੇ, ਸਾਰੇ ਸਾਰੇ ਕਲਰ ਪਿਆਰੇ ਨੇ, ਲਾਜਵਾਬ ਕਲਰ ਨੇ। ਸੋ ਆਪਦਾ ਕੋਈ ਵੀ ਬਾਏ ਕਰ ਲਿਓ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ, ਬਿਊਟੀਫੁਲ ਪ੍ਰਿੰਟ। ਅਸੀਂ ਪ੍ਰੋਪਰ ਡਿਟੇਲ ਨਾਲ ਚੀਜ਼ ਦਿਖਾਉਂਦੇ ਹਾਂ ਹਮੇਸ਼ਾ ਵੀਡੀਓ ਦੇ ਵਿੱਚ ਕਿ ਤੁਹਾਨੂੰ ਹਰ ਇੱਕ ਚੀਜ਼ ਦੀ ਡਿਟੇਲ ਦੱਸ ਕੇ ਜਾਈ ਵੀ ਤੁਹਾਨੂੰ ਕੁਝ ਪੁੱਛਣਾ ਨਾ ਪਵੇ। ਬਸ ਤੁਸੀਂ ਆਪਣਾ ਫਟਾਫਟ ਆਰਡਰ ਕਰੋ। ਆਹ ਸਿੰਗਲ ਪੀਸ ਆਇਆ, ਰਸਟ ਕਲਰ, ਇੱਕੋ ਸੂਟ ਆਇਆ। ਪ੍ਰਿੰਟ ਦੇਖੋ ਕਿੰਨਾ ਸੋਹਣਾ। ਇਹ ਇੱਕੋ ਪੀਸ ਆਏਗਾ ਜੀ, ਇਹਦੇ ਦੋ ਪੀਸ ਨਹੀਂ ਮਿਲਣੇ, ਇਹ ਇੱਕੋ ਪੀਸ ਮਿਲੂਗਾ। ਸੋ ਆਪਣਾ ਬਾਏ ਕਰ ਲਿਓ ਜੀ। ਬਾਕੀ ਨੈਕਸਟ ਪ੍ਰਿੰਟ ਤੁਹਾਨੂੰ ਦਿਖਾਉਣਾ ਮੈਂ। ਆ ਆਪਣਾ ਚੱਕ ਕੇ ਯਾਰ ਮਾੜਾ ਹੈਰੀ, ਆਹ ਕੰਮ ਨਾ ਕਰ, ਤੈਨੂੰ ਤਾਂ ਹੀ ਬੁਲਾਇਆ ਨੀਚੇ। ਲਓ ਜੀ,
ਉੱਪਰ।
ਕਲਰ ਕੋਈ ਵੀ ਬਾਏ ਕਰ ਲਿਓ। ਹੈ
ਉੱਪਰ ਬੁਲਾਇਆ, ਨੀਚੇ ਨਹੀਂ।
ਹਾਂ, ਨੀਚੋਂ ਤਾਂ ਮੈਂ ਕਿਹਾ ਨੀਚੋਂ ਬੁਲਾਇਆ। ਲਓ ਜੀ, ਹੁਣ ਅਗਲਾ ਪ੍ਰਿੰਟ ਤੁਹਾਨੂੰ ਦਿਖਾਉਂਦਾ ਮੈਂ ਓਪਨ ਕਰਕੇ, ਸਾਰੇ ਪ੍ਰਿੰਟ ਤੁਹਾਨੂੰ ਓਪਨ ਕਰਕੇ ਦਿਖਾਊਂਗਾ। ਆ ਲਓ, ਚੈੱਕ ਕਰੋ ਹੁਣ ਕੱਲਾ ਕੱਲਾ print. Ramtax brand, super hit quality, beautiful digital print suit. ਆ ਇਸ ਦੀ ਬਾਟਮ ਹੈ, ਕਲਰ ਬਹੁਤ ਸੋਹਣਾ, ਨਾ ਤਾਂ ਮਹਿੰਦੀ ਹੈ ਨਾ ਮਸਟਰਡ ਹੈ, ਕਲਰ ਬੜਾ ਪਿਆਰਾ ਪ੍ਰਿੰਟ, ਆਏ ਹਾਏ ਹਾਏ, ਅਲਟੀਮੇਟ, ਪਤਾ ਲੱਗਦਾ ਡਿਜੀਟਲ ਪ੍ਰਿੰਟ ਹੈ, pure digital print, pure cotton, Ramtax brand, premium quality. Ramtax brand ਦਾ ਮੈਂ ਖੁਦ ਫੈਨ ਹਾਂ, ਸੱਚੀ ਗੱਲ ਦੱਸਾਂ, ਕਿਉਂਕਿ ਇਹਦੀ ਕੁਆਲਿਟੀ ਬਹੁਤ ਫਾਈਨ ਹੁੰਦੀ ਹੈ। ਸੋ ਸਭ ਤੋਂ ਬੈਸਟ ਕੁਆਲਿਟੀ ਹੁੰਦੀ ਹੈ। ਆ ਲਓ, ਆ ਲਓ, ਕਲਰ ਦੇਖੋ ਕਿੰਨਾ ਪਿਆਰਾ ਹੈ, ਰਸਟ ਸ਼ੇਡ ਹੈ ਕਲਰ, ਔਰ ਰਸਟ ਕਲਰ ਆ ਗਿਆ ਜੀ। ਕਲਰ ਦੇਖੋ ਕਿੰਨਾ ਪਿਆਰਾ, ਦਿਖਾ ਦੇ ਰੋਮੀ, ਪਤਾ ਲੱਗੂਗਾ ਪ੍ਰਿੰਟ ਪਾਏ ਹੋਏ ਦਾ। ਕਲਰ ਵੀ ਇੱਕ ਤੋਂ ਇੱਕ ਨੇ, ਜ਼ਬਰਦਸਤ ਸ਼ੇਡ ਨੇ। ਆ ਦੇਖੋ ਹੈ ਪ੍ਰਿੰਟ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਗਿਆ ਮਹਿਰੂਨ ਸ਼ੇਡ। ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ ਇਹਦੇ, ਚਾਰੇ ਰੰਗ ਜ਼ਬਰਦਸਤ ਨੇ, ਚਾਰੇ ਰੰਗ ਹੀ ਡਿਫਰੈਂਟ ਨੇ। ਆ ਦੇਖੋ, ਆ ਦੇਖੋ, ਅਲਟੀਮੇਟ ਪ੍ਰਿੰਟ ਨੇ, ਅਲਟੀਮੇਟ ਬਿਊਟੀਫੁਲ ਪ੍ਰਿੰਟ, ਸਭ ਤੋਂ ਸੋਹਣੇ ਪ੍ਰਿੰਟ। ਇੱਕ ਆਏਗਾ ਜੀ ਆਹ ਵਾਲਾ colour, air force blue shade. Colour ਦੇਖੋ ਕਿੰਨਾ ਲਾਜਵਾਬ ਹੈ। ਆਹ ਦੇਖੋ, ਇੱਕ ਆਏਗਾ ਜੀ ਆਹ ਵਾਲਾ shade, air force blue shade. ਸੋ 950 ਰੁਪਏ ਪ੍ਰਾਈਸ ਰਹੇਗਾ ਇਸ ਦਾ। ਸੋ ਅਲਟੀਮੇਟ ਪ੍ਰਿੰਟ ਨੇ, ਕੁਆਲਿਟੀ ਬਹੁਤ ਫਾਈਨ ਹੈ, ਪ੍ਰੀਮੀਅਮ ਕੁਆਲਿਟੀ ਆ। ਦੇਖੋ, ਡੀ ਗ੍ਰੇਡ ਦਾ ਮਾਲ ਆ, ਵਧੀਆ, ਸਭ ਤੋਂ ਸਿਰੇ ਦਾ। ਆ ਦੇਖੋ, ਟੌਪ ਦੀ ਕੁਆਲਿਟੀ। ਚਾਰ ਰੰਗ ਆ ਗਏ, ਚਾਰੇ ਰੰਗ ਸੋਹਣੇ ਆ। Pure cotton, Ramtax brand. ਲੋ ਜੀ, ਚੱਕੋ ਜੀ। ਸਭ ਤੋਂ ਵੱਡੀ ਗੱਲ ਕਿ ਜਲਦੀ ਜਲਦੀ ਕੰਪਲੇਂਟ ਨਹੀਂ ਆਉਂਦੀ Ramtax brand ਦੀ। ਖਾਸੀਅਤ ਇਹ ਹੈ ਇਸ ਬ੍ਰਾਂਡ ਦੇ, ਤਾਂ ਹੀ ਜ਼ਿਆਦਾ ਹਮੇਸ਼ਾ ਸਾਡੇ ਕੋਲੋਂ ਜਿੰਨੀ ਵੀ ਕੁਆਂਟੀਟੀ ਸੇਲ ਹੁੰਦੀ ਹੈ, ਸਭ ਤੋਂ ਜ਼ਿਆਦਾ ਸਮਰ ਦੇ ਵਿੱਚ Ramtax brand ਦੇ ਸਾਡੇ ਕੋਲ ਸੂਟ ਜ਼ਿਆਦਾ ਸੇਲ ਹੁੰਦੇ ਆ, ਕਿਉਂਕਿ Ramtax ਦੀ ਡਿਜ਼ਾਈਨਿੰਗ, Ramtax ਦੀ ਪ੍ਰਿੰਟਿੰਗ, ਚੀਜ਼ਾਂ ਸਭ ਡਿਫਰੈਂਟ ਹੁੰਦੀਆਂ ਨੇ। ਸੋ ਹਰ ਕਸਟਮਰ ਲਾਈਕ ਕਰਦਾ, ਕਿਉਂਕਿ ਸਭ ਤੋਂ ਵੱਡੀ ਗੱਲ ਹਰ ਕਸਟਮਰ ਵਰਤਦਾ ਫੈਬਰਿਕ ਔਰ ਰਿਸਪੌਂਸ ਅੱਛਾ ਮਿਲਦਾ, ਕੁਆਲਿਟੀ ਅੱਛੀ ਮਿਲਦੀ ਹੈ ਕਸਟਮਰ ਨੂੰ, ਤਾਂ ਹੀ ਕਸਟਮਰ ਕਹਿੰਦਾ ਵੀ Ramtax brand ਦੇ ਮੈਸੇਜ ਆਉਂਦੇ ਆ। ਖਾਸ ਕਰਕੇ ਕਸਟਮਰ ਸਾਡੇ ਤੋਂ ਸਿੱਧਾ ਆ ਕੇ ਕਹਿੰਦਾ ਵੀ Ramtax ਦੇ ਸੂਟ ਚਾਹੀਦੇ ਆ ਸਾਨੂੰ। ਸੋ ਕਸਟਮਰ ਦੀ ਡਿਮਾਂਡ ਰਹਿੰਦੀ ਆ ਹਮੇਸ਼ਾ Ramtax brand ਦੀ। ਆਹ ਚੈੱਕ ਕਰੋ, ਪ੍ਰਿੰਟ ਕਿੰਨਾ ਸ਼ਾਨਦਾਰ ਹੈ। ਪ੍ਰਿੰਟ ਇੱਕ ਤੋਂ ਇੱਕ ਆ ਜੀ, ਕਲਰ ਪ੍ਰਿੰਟ ਬੜੇ ਪਿਆਰੇ ਆ ਇਹਨਾਂ ਦੇ। ਮਤਲਬ ਕਿ ਸੂਟ ਪਾਓਗੇ ਨਾ ਤੁਸੀਂ, ਤੁਹਾਨੂੰ ਖੁਦ ਨੂੰ ਫੀਲ ਹੋਊਗਾ ਵੀ ਹਾਂ, ਅਸੀਂ ਪ੍ਰਿੰਟ ਸੂਟ ਇਹੋ ਜਿਹਾ ਪਾਇਆ ਹੋਇਆ, ਫੈਬਰਿਕ ਅਸੀਂ ਇਹੋ ਜਿਹਾ ਪਾਇਆ ਹੋਇਆ। ਤੁਹਾਨੂੰ ਖੁਦ ਨੂੰ ਫੀਲ ਹੋਊਗਾ ਇਦਾਂ, ਮਤਲਬ ਕਿ ਯੂਨੀਕ ਪ੍ਰਿੰਟ ਨੇ ਸਾਰੇ। ਆ ਦੇਖੋ, ਉਹ ਚੀਜ਼ ਲੈਣ ਦਾ ਹੀ ਫਾਇਦਾ ਹੁੰਦਾ ਵੀ ਖੁਦ ਨੂੰ ਵੀ ਆਪਾਂ ਵੀ ਸੈਟੀਸਫਾਈ ਰਹੀਏ ਵੀ ਹਾਂ, ਸਾਨੂੰ ਚੀਜ਼ ਪਾਈ ਹੋਈ ਹੈ, ਸਾਨੂੰ ਘੈਂਟ ਪਾਈ ਹੋਈ ਹੈ ਬਸ। ਆ ਲਓ, ਕਲਰ ਦੇਖੋ ਕਿੰਨੇ ਪਿਆਰੇ ਨੇ। ਚੀਕੂ ਸ਼ੇਡ ਕਲਰ ਦੇਖੋ, ਇੱਕ ਆ ਗਿਆ ਚੀਕੂ ਸ਼ੇਡ। ਸਾਰੇ ਸਾਰੇ ਕਲਰ ਸੋਹਣੇ ਆ, ਸਾਰੇ ਦੇ ਸਾਰੇ ਪ੍ਰਿੰਟ ਪਿਆਰੇ ਆ। ਸੋ ਵੀਡੀਓ ਪੂਰੀ ਲਾਸਟ ਤੱਕ ਦੇਖਿਓ, ਕੋਈ ਪ੍ਰਿੰਟ ਮਿਸ ਕਰਨ ਵਾਲਾ ਨਹੀਂ ਹੈਗਾ। ਤੋ ਤੁਹਾਡਾ ਦਿਲ ਕਰਨਾ ਸਾਰੇ ਹੀ ਲੈ ਲਈਏ, ਇੰਨੀ ਗਰੰਟੀ ਹੈ। ਔਰ ਇਹ ਚੀਜ਼ਾਂ ਤਾਂ ਇਹੋ ਜਿਹੀਆਂ ਨੇ ਕਿ ਜੇ ਅੱਜ ਪਾਤੀ ਤਾਂ 2 ਦਿਨ ਨੂੰ ਸਾਰਾ ਸਟਾਕ ਆਊਟ ਹੋ ਜਾਣਾ। 2 ਦਿਨ ਚ ਕੀ, ਮੇਰੇ ਹਿਸਾਬ ਨਾਲ ਇੱਕ ਇੱਕ ਦਿਨ ਚ ਹੀ ਹੋ ਜਾਣਾ ਰੋਮੀਆ ਨਾ। ਆ ਲਓ। ਇੱਕ ਹੈ ਸੰਡੇ।
ਘੰਟੇ 'ਚ। ਘੰਟੇ 'ਚ।
ਘੰਟੇ 'ਚ ਨਹੀਂ ਹੈ, ਘੰਟੇ 'ਚ ਹਾਂ, ਜੇ ਆਪਾਂ ਬਿਜ਼ੀ ਨਾ ਹੋਈਏ ਤਾਂ ਆਪਾਂ ਘੰਟੇ ਦੇ ਵਿੱਚ ਵੀ ਸੋਲਡ ਆਊਟ ਕਰ ਦਾਂਗੇ, ਕਿਉਂਕਿ ਕੰਟੀਨਿਊ ਮੈਸੇਜ ਬਹੁਤ ਆਉਂਦੇ ਆ। ਸੋ ਥੋੜਾ ਪਿਆਰ ਮਿਲਦਾ ਇਹ। ਆ ਲਓ, ਇੱਕ ਆ ਰਿਹਾ ਜੀ ਆਹ ਵਾਲਾ ਪਰਪਲ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ, ਸ਼ਾਨਦਾਰ ਸ਼ੇਡ ਆ। ਪ੍ਰਿੰਟ ਦੇਖੋ, ਪ੍ਰਿੰਟ ਮੂੰਹੋਂ ਬੋਲਦੇ ਆ, ਕੱਲਾ ਕੱਲਾ ਪ੍ਰਿੰਟ ਮੂੰਹੋਂ ਬੋਲਦਾ। ਸਾਰੇ ਪ੍ਰਿੰਟ ਟੌਪ ਕਲਾਸ ਆ, ਅਲਟੀਮੇਟ ਪ੍ਰਿੰਟ ਆ, ਅਲਟੀਮੇਟ ਅਲਟੀਮੇਟ ਪ੍ਰਿੰਟ ਸੂਟ ਆ ਜੀ। Beautiful print suit, ਜਿਹੜਾ ਮਰਜ਼ੀ ਪ੍ਰਿੰਟ ਬਾਏ ਕਰ ਲਓ, ਸਾਰੇ ਪ੍ਰਿੰਟ ਸੋਹਣੇ ਆ। ਪ੍ਰਿੰਟ ਦਿਖਾ ਰਹਾ ਮੈਂ, ਕਲਰ ਦੇਖੋ ਕਿੰਨਾ ਪਿਆਰਾ, ਨਾ ਤਾਂ ਪ੍ਰੋਪਰ ਮਸਟਰਡ, ਨਾ ਪ੍ਰੋਪਰ ਮਹਿੰਦੀ, ਨਵਾਂ ਆਇਆ ਸ਼ੇਡ ਹੈ। 950 ਰੁਪਏ ਪ੍ਰਾਈਸ ਜੀ। Ramtax brand ਨਾਮ ਹੀ ਕਾਫੀ ਹੈ, ਸੁਪਰ ਪ੍ਰੀਮੀਅਮ ਕੁਆਲਿਟੀ, Ramtax brand. ਆ ਲਓ, ਇੱਕ ਆ ਗਿਆ ਆਹ ਵਾਲਾ ਸ਼ੇਡ, ਇੱਕ ਆ ਗਿਆ ਆਹ ਵਾਲਾ ਸ਼ੇਡ। 40 ਡਿਗਰੀ ਹੋ ਗਈ। ਲਓ ਜੀ, ਇੱਕ ਪ੍ਰਿੰਟ ਆ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਪ੍ਰਿੰਟ ਹੈ। ਚਾਰ ਰੰਗ ਲੈ ਕੇ ਆਇਆ ਤੇ ਚਾਰੇ ਰੰਗ ਜ਼ਬਰਦਸਤ ਆ, ਚਾਰੇ ਰੰਗ ਜ਼ਬਰਦਸਤ ਆ। ਜਿਹੜਾ ਮਰਜ਼ੀ ਕਲਰ ਪ੍ਰਿੰਟ ਬਾਏ ਕਰ ਲਓ। ਆ ਦੇਖੋ, ਆਹ ਸ਼ਰਟ ਆ ਰਹੀ ਹੈ ਪ੍ਰਿੰਟ, ਆਹ ਆ ਰਹੀ ਹੈ ਬਾਟਮ, ਆ ਦੇਖੋ, ਆਹ ਬਾਟਮ ਆ ਰਹੀ ਹੈ ਮੈਚਿੰਗ। ਸੋ ਇਹਦੇ ਕਲਰ ਬੜੇ ਪਿਆਰੇ ਆ। ਇੱਕ ਆ ਰਿਹਾ ਕਾਪਰ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਗਿਆ ਕਾਪਰ ਸ਼ੇਡ, ਇੱਕ ਆ ਗਿਆ ਇਹਦੇ ਵਿੱਚ ਵਾਈਨ ਸ਼ੇਡ। ਓਏ ਹੋਏ ਹੋਏ, ਕਲਰ ਸਾਰੇ ਸੋਹਣੇ ਆ, ਜ਼ਬਰਦਸਤ ਸ਼ੇਡ ਆ, ਜ਼ਬਰਦਸਤ ਕਲਰ ਆ। ਇੱਕ ਆ ਗਿਆ ਵਾਈਨ ਸ਼ੇਡ, ਇੱਕ ਆ ਗਿਆ ਗ੍ਰੀਨ ਸ਼ੇਡ। ਕਲਰ ਦੇਖੋ, ਇੱਕ ਤੋਂ ਇੱਕ ਸ਼ੇਡ ਆ, ਇੱਕ ਤੋਂ ਇੱਕ, ਜਿਹੜਾ ਮਰਜ਼ੀ ਰੰਗ ਬਾਏ ਕਰ ਲਓ, ਚਾਰੇ ਰੰਗ ਸੋਹਣੇ ਆ। ਪ੍ਰਾਈਸ ਰਹਿਣਾ 950 ਰੁਪਏ, ਚੱਕ ਵੀ ਸੋਹਣਾ। ਸੋ ਕੋਈ ਵੀ ਕਲਰ ਤੁਹਾਨੂੰ ਪਸੰਦ ਆ, ਆਪਣਾ ਸਕਰੀਨਸ਼ਾਟ ਲੈ ਲਿਓ, ਸਾਰੇ ਰੰਗ ਪਿਆਰੇ ਆ। ਮੈਂ ਕਹਿੰਦਾ ਸੂਟ ਮੂੰਹੋਂ ਬੋਲਦੇ ਆ, ਆਪ ਖੁਦ ਮੂੰਹੋਂ ਬੋਲਦੇ ਆ। ਸੋ ਆਪਾਂ ਕਹਿੰਦੇ ਨਾ ਇਹਨੇ ਕਿਹੜਾ ਬੋਲਣਾ, ਬੋਲਣਾ ਤਾਂ ਅਸੀਂ ਹੈ, ਹੁਣ ਸੂਟ ਬੋਲਦੇ ਆ। ਸਮਾਂ ਐਸਾ ਆ ਗਿਆ, ਜ਼ਮਾਨਾ ਐਸਾ ਆ ਗਿਆ, ਹੁਣ ਸੂਟ ਬੋਲਦੇ ਆ, ਹੁਣ ਤਾਂ ਸਾਨੂੰ ਬੋਲਣ ਦੀ ਲੋੜ ਨਹੀਂ ਪੈਂਦੀ। ਆਹ ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਆ। ਪ੍ਰਿੰਟ ਦੇਖੋ, ਇਹ ਲੀਲਨ ਤੇ ਆ ਰਿਹਾ ਜੀ, ਪਿਓਰ ਕਾਟਨ ਲੀਲਨ ਤੇ, ਬਿਊਟੀਫੁਲ ਡਿਜੀਟਲ ਪ੍ਰਿੰਟ ਆ ਰਿਹਾ। ਆ ਦੇਖੋ, ਬਿਊਟੀਫੁਲ ਡਿਜੀਟਲ ਪ੍ਰਿੰਟ, ਪ੍ਰਿੰਟ check ਕਰੋ ਕਿੰਨਾ ਸ਼ਾਨਦਾਰ ਹੈ। ਟੋਮੀ ਦਿਖਾ ਪ੍ਰਿੰਟ ਹੈ, ਪ੍ਰਿੰਟਿੰਗ ਮੈਚਿੰਗ ਦੇਖੋ ਕਿੰਨੇ ਪਿਆਰੇ ਨੇ, ਕਲਰ ਦੇਖੋ ਕਿੰਨੇ ਸੋਹਣੇ ਨੇ। ਚਾਰ ਰੰਗ ਮਿਲਣਗੇ, ਚਾਰੇ ਰੰਗ ਸੋਹਣੇ ਮਿਲਣਗੇ। ਆ ਲਓ, ਇੱਕ ਗ੍ਰੀਨ ਸ਼ੇਡ ਆ ਰਿਹਾ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਗਿਆ ਜੀ ਆਹ ਵਾਲਾ ਬੜਾ ਪਿਆਰਾ ਮੋਰ ਪੰਖੀ ਦਾ ਸ਼ੇਡ। ਇਹ ਸੇਮ ਚ ਹੀ ਹੈ ਨਾ ਕਿ ਵੱਖਰਾ ਪ੍ਰਿੰਟ
ਉਹ ਬ੍ਰਾਈਟ ਸ਼ੇਡ ਨੇ, ਇਹ ਸ਼ੇਡ ਬ੍ਰਾਈਟ ਨੇ,
ਹੈ? ਆ ਥੋੜਾ ਜਿਹਾ ਮੀਡੀਅਮ ਚਾਰਟ ਆ ਗਿਆ, ਆ ਇੱਕ ਡਾਰਕ ਚਾਰਟ ਚ ਆ ਜਾਏਗਾ। ਆ ਵੀ ਪ੍ਰਿੰਟ ਬਹੁਤ ਸੋਹਣਾ। ਅਗਲਾ ਲਾਸਟ ਹੀ ਰਹਿ ਗਿਆ ਨਾ ਉਹ।
ਡਿਜ਼ਾਈਨ ਤਾਂ ਸੇਮ ਹੀ ਹੈ।
ਹਾਂ, ਡਿਜ਼ਾਈਨ ਸੇਮ ਹੈ ਨਾ। ਲੋ ਜੀ, ਇਹਦੇ ਕਲਰ ਦੇਖ ਲਓ, 7 ਕਲਰ ਨੇ। ਇੱਕ ਗਾਜ਼ਰੀ ਸ਼ੇਡ ਆ ਗਿਆ, ਕਲਰ ਦਿਖਾ ਦੇ ਰੋਮੀ ਸਾਰੇ ਇਕੱਲੇ ਇਕੱਲੇ। ਇੱਕ ਯੈਲੋ ਸ਼ੇਡ ਆ ਗਿਆ, ਇੱਕ ਆ ਗਿਆ ਰਾਮਾ ਗ੍ਰੀਨ ਮੋਰ ਪੰਖੀ। ਕਲਰ ਸਾਰੇ ਟੌਪ ਕਲਾਸ ਆ, ਸਾਰੇ ਡਿਫਰੈਂਟ ਸ਼ੇਡ ਆ, ਬਿਊਟੀਫੁਲ ਕਲਰ ਆ। ਇੱਕ ਆ ਗਿਆ ਆ ਸ਼ੇਡ, ਆ ਦੇਖੋ ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਗਿਆ ਗ੍ਰੇ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ, ਲਾਜਵਾਬ ਸ਼ੇਡ ਹੈ। ਕਲਰ ਆਪਦਾ ਕੋਈ ਵੀ ਬਾਏ ਕਰ ਲਿਓ, ਸਾਰੇ ਰੰਗ ਪਿਆਰੇ ਆ। 950 ਰੁਪਏ ਪ੍ਰਾਈਸ ਰਹੇਗਾ। ਚੱਕ ਚੱਕ ਹੈ ਜੀ, ਫਟਾਫਟ ਹਿੰਮਤ ਮਾਰ। ਆ ਗਈਆਂ ਫੱਟੀਆਂ, ਲਾ ਫੜ। ਸੋ ਇੱਕ ਇੱਕ ਡਿਜ਼ਾਈਨ ਰਹਿ ਗਿਆ ਜੀ, ਦੋ ਡਿਜ਼ਾਈਨ ਰਹਿ ਗਏ ਦਿਖਾਉਣ ਵਾਲੇ। ਸੋ ਵੀਡੀਓ ਪੂਰੀ ਲਾਸਟ ਤੱਕ ਦੇਖਿਓ, ਸਭ ਨੂੰ ਮੇਰੀ ਰਿਕੁਐਸਟ ਹੈ ਵੀਡੀਓ ਨੂੰ ਸਕਿਪ ਨਾ ਕਰਿਓ। ਸੋ ਲਓ ਜੀ, ਇੱਕ ਪ੍ਰਿੰਟ ਆ ਦੇਖੋ, ਆਹ ਪ੍ਰਿੰਟ ਵੀ ਬੜਾ ਸ਼ਾਨਦਾਰ ਆ, ਉੱਪਰ ਹੀ ਦਿਖਾ ਦਿੰਦੇ ਆ ਇਹਦੇ ਹਨਾ। ਆ ਲਓ, ਇਹ ਪ੍ਰਿੰਟ ਤਾਂ ਇਹੋ ਜਿਹਾ, ਮਤਲਬ ਕਿ ਇਹਨੂੰ ਜਿਹੜਾ ਮਰਜ਼ੀ ਪਾ ਲੇ, ਆਂਟੀਆਂ, ਚਾਚੀਆਂ, ਤਾਈਆਂ, ਮਾਮੀਆਂ, ਮਾਸੀਆਂ, ਭੂਆ, ਦਾਦੀਆਂ, ਕੁੜੀਆਂ, ਜਿਹੜਾ ਮਰਜ਼ੀ ਪਾ ਲੇ, ਸਾਰੇ ਪ੍ਰਿੰਟ ਸੋਹਣੇ ਆ। ਆ ਦੇਖੋ, ਸਾਰੇ ਕਲਰ ਸੋਹਣੇ ਆ, ਮਤਲਬ ਕਿ ਫਲੋਰਸੈਂਟ ਜਿਹੀ ਸ਼ੇਡ ਆ, ਮੈਚਿੰਗ ਪ੍ਰਿੰਟ ਬਾਟਮ ਹੈ, ਪ੍ਰਿੰਟ ਬਾਟਮ ਕਰੀ ਹੋਈ ਹੈ, ਬਾਟਮ ਦੇ ਪ੍ਰਿੰਟ ਹੈ, Ramtax brand ਲੋਗੋ ਲੱਗਿਆ ਹੋਇਆ, ਨਾਮ ਹੀ ਕਾਫੀ ਹੈ। ਸ਼ੇਡ ਚੈੱਕ ਕਰੋ। ਇੱਕ ਆ ਗਿਆ ਜੀ ਆਹ ਵਾਲਾ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਗਿਆ ਆਹ ਵਾਲਾ ਸ਼ੇਡ, ਬਰਾਊਨ ਪੀਚ ਜਿਹਾ ਕਲਰ। ਕਲਰ ਦੇਖੋ, ਕੋਈ ਵੀ ਕਲਰ ਬਾਏ ਕਰ ਲਓ। ਅੱਜ ਕੱਲ ਤਾਂ ਕੋਟ ਸੈੱਟ, ਅੱਜ ਕੱਲ ਬੋਟਮਾਂ ਦੇ ਡਿਜ਼ਾਈਨਿੰਗ, ਸ਼ਰਟਾਂ ਦੇ ਲੈਸਿਸ ਦੀ ਡਿਜ਼ਾਈਨਿੰਗ, ਵੀ ਸ਼ੇਪ ਨੈਕ, ਬਹੁਤ ਕੁਝ ਚੱਲ ਰਿਹਾ। ਜਿੱਦਾਂ ਮਰਜ਼ੀ ਡਿਜ਼ਾਈਨਿੰਗ ਤਿਆਰ ਕਰ ਲਓ, ਸੂਟ ਨੂੰ ਵਧੀਆ ਬਣਾਉਣਾ ਤੁਹਾਡੇ ਹੱਥ ਹੈ। ਜੇ ਤੁਸੀਂ ਸੂਟ ਨੂੰ ਵਧੀਆ ਬਣਵਾਉਣਾ ਤਾਂ ਬਸ ਡਿਜ਼ਾਈਨਿੰਗ ਤਿਆਰ ਕਰ ਲਓ ਇਹਦੀ। ਮੈਂ ਕਹਿੰਦਾ ਸੂਟ ਦੀ ਲੁੱਕ 2500, ਕੋਈ ਕਹਿ ਨਹੀਂ ਸਕੇਗਾ ਵੀ 1000 ਵਾਲਾ ਸੂਟ ਪਾਇਆ ਹੋਇਆ। ਹਰ ਇੱਕ ਕੋਈ ਕਹੇਗਾ ਵੀ 2000 2500 ਘੱਟ ਨਹੀਂ ਆਇਆ, ਕਿਉਂਕਿ ਕੁਆਲਿਟੀ ਤਾਂ ਹੈ ਹੀ ਪ੍ਰੀਮੀਅਮ ਹੈ। ਇਸ ਤੋਂ ਉੱਪਰ ਤਾਂ ਕੋਈ ਕੁਆਲਿਟੀ ਆ ਨਹੀਂ ਸਕਦੀ। Ramtax brand ਹੈ, ਸਭ ਤੋਂ ਸਿਰੇ ਦੀ ਕੁਆਲਿਟੀ ਹੈ। ਇਹਦੇ ਵਿੱਚ ਹੀ ਪ੍ਰਿੰਟਾਂ ਦੇ ਉੱਤੇ ਵਰਕ ਵੁਰਕ ਹੁੰਦਾ Ramtax ਦਾ, ਤਾਂ ਉਹਦੀ ਰੇਂਜ ਹੈ 25 2500, 27 2700 ਹੋ ਜਾਂਦੀਆਂ ਨੇ। ਆ ਚੈੱਕ ਕਰੋ ਕਲਰ, ਹੁਣ ਕੋਈ ਵੀ ਬਾਈ ਕਰ ਲਓ। ਇੱਕ ਪ੍ਰਿੰਟ ਆ ਬਹੁਤ ਸੋਹਣਾ, ਆ ਦੇਖੋ, ਆ ਵੀ ਪ੍ਰਿੰਟ ਬੜਾ ਲਾਜਵਾਬ ਹੈ। ਕਲਰ ਦੇਖੋ ਕਿੰਨਾ ਪਿਆਰਾ, ਐਕਸੀਲੈਂਟ ਪ੍ਰਿੰਟ ਹੈ ਜੀ, ਪ੍ਰਿੰਟ ਬਹੁਤ ਸੋਹਣਾ, ਡਿਫਰੈਂਟ ਪ੍ਰਿੰਟ ਹੈ। ਰਸਟ ਸ਼ੇਡ ਹੈ ਜਿਹੜਾ ਮੈਂ ਓਪਨ ਕਰਿਆ, ਪ੍ਰਿੰਟ ਬਹੁਤ ਪਿਆਰਾ। ਰੋਮੀ, ਥੋੜਾ ਨਿਗਾਹ ਕਰਾ ਦੇ ਪ੍ਰਿੰਟ, ਥੋੜਾ ਕੈਮਰਾ ਘੁਮਾ ਦੇ। ਆ ਦੇਖੋ, ਪ੍ਰਿੰਟ ਬਹੁਤ ਸੋਹਣਾ, ਕਲਰ ਬਹੁਤ ਸੋਹਣੇ ਆ ਇਹਦੇ। ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ, ਜ਼ਬਰਦਸਤ ਸ਼ੇਡ ਨੇ, ਜ਼ਬਰਦਸਤ। ਆ ਦੇਖੋ ਕਲਰ ਦੇਖੋ, ਇੱਕ ਬਲੂ ਸ਼ੇਡ ਆ ਗਿਆ, ਇੱਕ ਆ ਗਿਆ ਮਸਟਰਡ ਕਲਰ। ਕਲਰ ਦੇਖੋ, ਟੌਪ ਕਲਾਸਿਕ ਸ਼ੇਡ ਹੈ ਜੀ। ਆ ਦੇਖੋ ਪ੍ਰਿੰਟ ਦੇਖੋ ਕਿੰਨਾ ਪਿਆਰਾ। ਇੱਕ ਮਸਟਰਡ ਸ਼ੇਡ ਆ ਗਿਆ, ਇੱਕ ਮਹਿਰੂਨ ਆ ਗਿਆ। ਹੁਣ 950 ਰੁਪਏ ਪ੍ਰਾਈਸ ਰਹੇਗਾ। ਬਾਕੀ ਮੈਂ ਨੰਬਰ ਬੋਲ ਵੀ ਦਿੰਦਾ, ਕਮੈਂਟ ਸੈਕਸ਼ਨ ਦੇ ਵਿੱਚ ਵੀ ਪਾ ਦਿੰਦਾ, ਡਿਸਕ੍ਰਿਪਸ਼ਨ 'ਚ ਵੀ ਪਾ ਦਿੰਦਾ। ਨੰਬਰ ਸਾਡੇ ਦੋ ਨੋਟ ਕਰ ਲਓ। ਪਹਿਲਾਂ ਕਲਰ ਚੈੱਕ ਕਰੋ, ਮਹਿਰੂਨ ਸ਼ੇਡ। ਆ ਦੇਖੋ, ਕਲਰ ਕੋਈ ਵੀ ਬਾਈ ਕਰ ਲਓ, 950 ਰੁਪਏ ਫਲੈਟ ਰੇਟ। Ramtax brand ਦੇ ਡਿਜੀਟਲ ਪ੍ਰਿੰਟ ਦੇ ਸੂਟ ਆ ਸਾਰੇ। ਸੋ ਅਗਰ ਤੁਸੀਂ ਇਸ ਨੂੰ ਆਰਡਰ ਕਰਨਾ ਹੈ ਤਾਂ ਸਾਡੇ ਦੋ ਨੰਬਰ ਆ WhatsApp ਵਾਲੇ, ਸਾਨੂੰ ਵੱਧ ਤੋਂ ਵੱਧ WhatsApp ਤੇ ਹੀ ਮੈਸੇਜ ਕਰੋ, ਕਾਲ ਬਹੁਤ ਘੱਟ ਕਰੋ, ਕਿਉਂਕਿ ਕਾਲ ਕੰਟੀਨਿਊ ਬਹੁਤ ਆਉਂਦੀਆਂ ਨੇ। ਸੋ ਇੱਧਰ ਉੱਧਰ ਬਿਜ਼ੀ ਹੋਣ ਕਰਕੇ ਕਾਲ ਕਈ ਵਾਰੀ ਪਿਕ ਨਹੀਂ ਹੁੰਦੀਆਂ। ਸੋ WhatsApp ਤੇ ਸਭ ਦੇ ਰਿਪਲਾਈ ਹੁੰਦੇ ਆ, ਚਾਹੇ ਸਾਨੂੰ ਰਾਤ ਦੇ 2 ਵੱਜ ਜਾਂਦੇ ਆ ਤਾਂ ਵੀ ਅਸੀਂ ਰਿਪਲਾਈ ਕਰਕੇ ਹੀ ਸੌਂਦੇ ਆ। ਕੋਈ ਵੀ ਇੱਦਾਂ ਦਾ ਕਸਟਮਰ ਨਹੀਂ ਹੋਵੇਗਾ ਜਿਹਦਾ ਰਿਪਲਾਈ ਨਾ ਹੋਵੇ। ਸੋ ਬਾਕੀ ਜੇ ਤੁਸੀਂ ਆਰਡਰ ਕਰਨਾ ਹੈ, ਸਾਨੂੰ ਦੋ ਨੰਬਰਾਂ ਤੇ ਮੈਸੇਜ ਕਰ ਦਿਓ, ਸਕਰੀਨਸ਼ਾਟ ਭੇਜ ਦਿਓ, 78370 15332, 85283, 00084। ਬਾਕੀ ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਵਿਜ਼ਿਟ ਲਈ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।